ਸ਼੍ਰੋਮਣੀ ਦੇ ਪਲੇਅਰ ਨੇ ਔਰ ਸਪੈਸ਼ਲ ਕਹਿੰਦੇ ਧਾਮੀ ਸਾਹਿਬ ਨੇ ਸਾਡੇ ਰਣਜੀਤ mangli ਦੇ ਸੁਨੇਹਾ ਲਾਇਆ ਤਾਂ ਕਹਿੰਦੇ ਸਾਲਾਨੇ ਦੀ ਟੀਮ ਧਾਮੀ ਸਾਹਿਬ ਨੇ ਬਣਾ ਕੇ ਦਿੱਤੀ। ਰਾਜੂ ਲੱਖੋਵਾਲ ਦਾ ਤੇ ਪੀਤੇ ਮੁਕੰਦਪੁਰ ਦਾ ਵੱਡਾ ਸਹਿਯੋਗ ਇਹ ਦੋਨਾਂ ਟੀਮਾਂ ਲਈ ਹੈ। ਪਰ ਸਾਹਮਣੇ ਵੇਖੋ ਪਾਲਾ ਡਬਲ ਟੱਚ ਦੇ ਇਸ਼ਾਰੇ ਦੇ ਨਾਲ ਪਹਿਲਾ ਸ਼ਾਨਦਾਰ ਅੰਕੜਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਪਿੱਛੇ ਆ ਜਾਓ ਬਾਈ, ਬਾਈ ਥੋੜਾ ਪਿੱਛੇ ਆ ਜਾਓ ਬਾਈ ਬਣ ਕੇ।
Hello hello.
Happy sarpanch, Ladi mangli ਤੇ ਵਿੱਕੀ ਲੁਧਿਆਣਾ।
ਉਹ ਰੇਡ ਪੈ ਗਈ, ਰੇਡ ਪੈ ਗਈ, ਓਮ ਓਏ। ਆ ਕੰਮ ਓਮ ਦੇ। ਉਹ ਮਾਂ ਨੌਜਵਾਨ।
ਇਹ ਨਹੀਂ ਉਹ ਰੀਸਾਂ, ਬੱਲੇ ਬੱਲੇ ਬੱਲੇ। ਹੋ ਕਬੱਡੀ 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 ਕਬੱਡੀ। ਹੋ ਤਾੜੀ ਮਾਰ ਦੋ। ਲਾਸਟ ਮੈਚ ਹੈ, ਹੁਣ ਤਾਂ ਤਾੜੀ ਬਣਦੀ ਹੈ। ਆਓ ਉਧਰਲੇ ਪਾਸੇ ਸਾਡੇ ਵੀਰ ਲਾਡੀ mangli ਤੇ ਨਾਲ ਸਾਡੇ ਵੀਰ ਜਿਹੜੇ ਮੈਂ ਦੁਬਾਰਾ ਜ਼ਰੂਰ ਦੱਸ ਦਿਓ ਇੱਕ ਵਾਰ ਨਾਮ ਆ ਕੇ ਅਨਾਉਂਸ ਕਰ ਦੇਣਾ, ਵੱਲੋਂ ਮਾਣ ਆਇਆ ਹੈ। ਸੰਦੀਪ ਆਸਟ੍ਰੇਲੀਆ, ਅਮਨ ਆਸਟ੍ਰੇਲੀਆ ਤੇ ਰਿੰਕੂ ਪੁਰਤਗਾਲ, ਦੀਪਾ ਯੂਕੇ ਉਹਨਾਂ ਵੱਲੋਂ ਬੈਸਟ ਰੇਡਰ ਦੇ ਲਈ 5100 ਦੇ ਮਾਣ ਦਿੱਤੇ ਜਾਣਗੇ। ਆਓ ਸਾਹਮਣੇ ਇਸ ਵੇਲੇ ਫੌਜੀ ਤਕੜਾ ਨੰਬਰ ਜੋੜ ਗਿਆ।
ਆਓ ਸਾਹਮਣੇ ਕਹਿੰਦੇ ਸਲਾਣੇ ਵਾਲਾ ਨੌਜਵਾਨ, ਉਧਰ ਕਹਿੰਦੇ ਵੀ ਸਨੇਹ ਭੰਗੂ ਯਾਰਾਂ ਯਾਰਾਂ ਦਾ। ਕਬੱਡੀ ਦੇ ਵਿੱਚ ਕਹਿੰਦੇ ਇੱਕ ਹੀਰਾ ਆਇਆ, ਦੁਆਵਾਂ ਕਹਿੰਦੇ ਭਰਾ ਦੇ ਲਈ, ਉਹ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਸਨੇਹ ਭੰਗੂ, ਕਿਉਂਕਿ ਸਲਾਣੇ ਦੀ ਟੀਮ ਜਿੰਨਾ ਟਾਈਮ ਖੇਡੂ ਮੁੰਡਾ ਕਹਿੰਦਾ ਜਿੱਥੇ ਮਰਜ਼ੀ ਵਰਤ ਲਿਓ। ਇਹ ਮੈਂ ਨਹੀਂ, ਇਹ ਸਨੇਹ ਭੰਗੂ ਨੇ ਆਖਿਆ ਵੀ ਜਿੱਥੇ ਮਰਜ਼ੀ ਫਿੱਟ ਕਰ ਲਿਓ ਜੀ, ਅੜ ਗਿਆ ਤੇ ਕਹਿੰਦੇ ਖੜ ਗਿਆ। ਦੁਆਵਾਂ ਸਾਡੇ ਵੀਰ ਦੇ ਲਈ, ਇਹਨੂੰ ਦੁਨੀਆ ਪਾਲਾ ਪਾਲਾ ਕਹਿੰਦੀ ਓ।
ਪਾਲਾ ਪਾਲਾ। ਹੈਪੀ ਸੰਦੀਪ ਤੇ ਨਾਲ ਸਾਡਾ ਵਿੱਕੀ ਲੁਧਿਆਣਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਵੱਲੋਂ ਵੱਡੇ ਮਾਣ ਪਿਆਰ ਆਏ ਹੈ। ਬਹੁਤ ਬਹੁਤ ਧੰਨਵਾਦ। ਲਓ ਪਾਲਾ ਇਸ ਵੇਲੇ ਘਲੋਟੀ ਵਾਲਾ ਇੱਕ ਤਕੜੇ ਨੰਬਰ ਦਾ ਵਾਧਾ ਕਰਦਾ ਹੋਇਆ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਮੇਰੇ ਵੀਰੋ। ਸਾਜਨ ਗੌਸਗੜ੍ਹ ਤੇ ਨਾਲ ਸਾਹਿਲ ਸਾਡਾ ਵੀਰ, ਯਾਰਾਂ ਦੇ ਯਾਰ, ਉਹ ਵੀ ਮੈਚ ਦਾ ਆਨੰਦ ਮਾਣਦੇ ਆ, ਧੰਨਵਾਦ ਕਰਦੇ ਆ। ਆਓ ਸਾਹਮਣੇ ਗੁਰਬਾਜ ਇਸ ਵੇਲੇ ਫਿਰ ਗੁਰਾਂ ਦਾ ਬਾਜ ਇਸ ਵੇਲੇ ਕਹਿੰਦੇ ਕਬੱਡੀ ਪਾ ਰਿਹਾ ਹੈ। ਚੜ੍ਹਦੀ ਬਰੇਸ ਦਾ ਮੁੰਡਾ, 21 ਸਾਲਾਂ ਦੀ ਉਮਰ ਹੈ ਕਿ ਤੇਰੇ 21 ਸਾਲਾਂ ਦੇ ਜੱਟ ਨੂੰ।
ਓ ਬਾਈ ਬਾਈ ਕਹਿੰਦੀ ਦੁਨੀਆ, ਓ ਬਾਈ ਬਾਈ ਕਹਿੰਦੀ ਦੁਨੀਆ। ਲਓ ਕਹਿੰਦੇ ਪਾਲਾ ਕਬੱਡੀ ਪਾ ਰਿਹਾ, ਉੱਥੇ ਸਾਹਿਲ ਕੈਨੇਡਾ, ਜੋਤੀ mangli, ਬਿੱਲੂ ਰਾਉੜ ਤੇ ਸਾਹਿਲ ਰਾਜਪੂਤ। ਪਾਲੇ ਦੀਆਂ ਤਿੰਨ ਕਬੱਡੀਆਂ ਦਾ 2100 ਦੇਣਗੇ। ਉਧਰ ਕਹਿੰਦੇ ਮੰਤਰੀ ਸਾਡਾ ਵੱਡਾ ਵੀਰ, ਉਹ ਯੂਰਪ ਤੋਂ ਕਹਿੰਦੇ ਮੈਚਾਂ ਦਾ ਆਨੰਦ ਮਾਣਦੇ ਆ। ਯਾਰੀ ਕਹਿੰਦੇ ਫੱਟੇ ਦੇ ਗੱਡੇ ਕਿੱਲ ਵਰਗੀ ਸਾਡੇ ਬੱਬੂ ਦੇ ਨਾਲ ਹੈ। ਉਹ ਦੁਆਵਾਂ ਇੱਕ ਪਿਆਰ ਬਣਿਆ ਰਵੇ। ਉਹ ਪਾਲਾ ਘਲੋਟੀ ਵਾਲਾ ਭੱਜ ਗਿਆ ਮੇਰੇ ਮਿੱਤਰੋ। ਉਧਰ ਗਗਨ ਹੋਣੀ, ਲਵਲੀ ਹੋਣੀ, ਇਹ ਮਾਣ ਨੇ ਜ਼ਿੰਦਗੀ ਦਾ, ਇਹ ਵੱਡੇ ਛੋਟੇ ਭਰਾ ਨੇ, ਉਹ ਦੁਆਵਾਂ ਨੇ। ਓਏ ਕੁਲਜੀਤਾ ਆ ਗਿਆ।
ਓ ਕੁਲਜੀਤਾ ਆ ਗਿਆ।
ਉਹ ਕੁਲਜੀਤਾ ਆ ਗਿਆ ਕਿ ਆਇਆ ਕੁਲਜੀਤਾ, ਗਿਆ ਕੁਲਜੀਤਾ। ਕਦੇ ਗੱਲਾਂ ਕਦੇ ਪ੍ਰੀਤੀ ਦੇ ਹੋਈਆਂ, ਪਰ ਕਹਿੰਦੇ ਮਲਸੀਆਂ ਦੇ ਕੁਲਜੀਤੇ ਦੀ ਵੀ ਗੱਲਾਂ ਜਿਹੜੀਆਂ ਵੱਖਰੀਆਂ। ਪਰ ਸਾਹਮਣੇ ਇਧਰਲੇ ਪਾਸੇ, ਉਹ ਬੱਲੇ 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 ਬੱਲੇ, ਦੋਵੇਂ ਸਿੰਘ ਕਿ ਨਾਗ ਨੂੰ ਨਾਗ ਲੜੇ ਤਾਂ ਜ਼ਹਿਰ ਕਿਹਨੂੰ ਚੜ੍ਹੇ। ਪਰ ਸਾਹਮਣੇ ਇਸ ਵੇਲੇ ਗੱਭਰੂ ਇੱਕ ਤਕੜੇ ਨੰਬਰ ਦਾ ਵਾਧਾ ਕਰ ਗਿਆ ਆਪਣੀ ਟੀਮ ਦੇ ਹਿੱਸੇ ਦੇ ਵਿੱਚ। ਪਾਲਾ ਘਲੋਟੀ ਵਾਲਾ, ਉਹ ਮੀਕਿਆ ਫੇਰ ਆ ਗਿਆ।
ਉਹ ਪਾਲਾ ਕਹਿੰਦੇ ਫੇਰ ਆ ਗਿਆ ਮੇਰੇ ਮਿੱਤਰੋ, ਪਾਲਾ ਫੇਰ ਆ ਗਿਆ ਮੇਰੇ ਮਿੱਤਰੋ। ਉਹ ਚੋਟੀ ਦਾ ਮੁਕਾਬਲਾ ਹੈ। ਉਧਰ ਕਹਿੰਦੇ ਅਮਰੀਕਾ ਤੋਂ ਨੇ ਸਾਡੇ ਵੀਰ ਮਨੀ USA, Sunny Canada ਤੇ ਹਰਨੇਕ ਕਹਿੰਦੇ ਕੁਵੈਤ। ਹਰੇਕ ਰੇਡ ਕਹਿੰਦੇ 500 ਦੀ ਹੋਵੇਗੀ। ਆ ਮੁੰਡੇ ਦੀਆਂ ਰੇਡਾਂ ਦੇ ਉੱਪਰ ਵੱਡੇ ਪਿਆਰ ਤੇ ਸਤਿਕਾਰ ਦਿੱਤੇ ਜਾਣਗੇ। ਸਨੇਹ ਭੰਗੂ ਕਹਿੰਦੇ ਆਸਟ੍ਰੇਲੀਆ ਰਹਿੰਦਾ, ਇੱਕ ਵੱਡੀ ਟੀਮ ਆ। ਉਹ ਭੱਜ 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 ਨੋਈ। ਠੀਕ ਹੈ ਨਾ? ਮਿਹਰ ਕਰੇ ਪ੍ਰਮਾਤਮਾ, ਦੁਆਵਾਂ, ਕਿਸੇ ਨੂੰ ਤੱਤੀ ਵਾ ਤੱਕ ਨਾ ਲੱਗੇ, ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਸਾਰੇ ਸਾਰੇ ਵੀਰਾਂ ਨੂੰ। ਸਾਡਾ ਕਹਿੰਦੇ ਲੋਹੀਆਂ ਤੋਂ ਸੁਰੇਸ਼ ਆਇਆ ਹੋਇਆ ਹੈ, ਦੁਆਵਾਂ ਸਭ ਦੇ ਲਈ ਹੈ। ਉੱਥੇ ਕਹਿੰਦੇ ਦੀ ਲਵਲੀ ਮੰਗਲੀ ਹੋਣੀ, ਬਾਈ ਗੁਰਦੀਪ, ਬਾਈ ਸੁਲੱਖਣ, ਗਗਨ, ਜੱਸੀ, ਜੌਨੀ, ਹਰਦੀਪ, ਗੁਰਦੀਪ, ਨਾਲ ਕਹਿੰਦੇ ਓਂਕਾਰ ਹੋਣੀ ਵੀਰ ਨੇ, ਹੈਪੀ ਹੋਣੀ, ਇਹ ਸਭ ਲਈ ਦੁਆਵਾਂ ਨੇ ਸਾਡੀਆਂ।
ਪਲਵਿੰਦਰ ਆਸਟ੍ਰੇਲੀਆ।
ਮੰਗਲੀ, ਜਿੰਨਾ ਮੰਗਲੀ।
ਪਲਵਿੰਦਰ ਆਸਟ੍ਰੇਲੀਆ, ਬਲਦੇਵ ਮੰਗਲੀ, ਗੋਲੀ ਯੂਕੇ, ਹੈਪੀ ਸ਼ਾਹ, ਗੁਰਵਿੰਦਰ ਸ਼ਾਹ, ਮੰਗੂ ਸ਼ਾਹ, ਬੰਟੀ ਸ਼ਾਹ, ਹੈਪੀ ਮੰਗਲੀ, ਮਨਜਿੰਦਰ ਗਰੀਸ, ਦੀਪਾ ਮੰਗਲੀ, ਜਿੰਨਾ ਮੰਗਲੀ ਤੇ ਨਾਲ ਜੱਸੀ ਮੰਗਲੀ, ਇਹਨਾਂ ਭਰਾਵਾਂ ਵੱਲੋਂ ਕਹਿੰਦੇ ਮੇਰੇ ਵੀਰੋ 13-1300 ਰੁਪਇਆ ਪਾਲਾ ਘਲੋਟੀ ਤੇ ਨਾਲ ਕੁਲਜੀਤਾ ਘਰਾਚੋਂ, ਦੋਨੇ ਦੀਆਂ ਤਿੰਨ ਤਿੰਨ ਕਬੱਡੀਆਂ ਮੇਰੇ ਵੀਰੋ 13-1300 ਦੀਆਂ ਪੈਣਗੀਆਂ। ਧੰਨਵਾਦ। ਲਓ ਗੁਰਬਾਜ ਇਸ ਵੇਲੇ ਫਿਰ
ਆਓ ਗੁਰਬਾਜ ਕਹਿੰਦੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਓਮ ਕੜਿਆਣਾ ਕਹਿੰਦੇ ਯਾਰ ਹੈ ਯਾਰਾਂ ਦਾ, ਆ ਨਗਰ ਦੇ ਵਿੱਚ ਪਿਆਰ ਹੈ, ਰੂਹਾਂ ਰਹਿੰਦੀਆਂ, ਸੱਜਣ ਰਹਿੰਦੇ ਆ, ਉਹ ਬੇਲੀ ਰਹਿੰਦੇ ਆ। ਪਰ ਆਹ ਦੇਖਾਂਗੇ ਕਹਿੰਦੇ ਨੌਜਵਾਨ ਇੱਕ ਤਕੜਾ ਨੰਬਰ ਜੋੜ ਗਿਆ ਆਪਣੀ ਟੀਮ ਦੇ ਲਈ। ਗੁਰਬਾਜ ਕਹਿੰਦੇ ਸਲਾਣੇ ਵਾਲਾ, ਬੰਦੇ 'ਚ ਬੰਦਾ ਵੱਜਦਾ, ਉਹ ਜਵਾਨੀਆਂ ਨੂੰ ਜਵਾਨੀਆਂ ਠੱਲਦੀਆਂ, ਉਹ ਜਵਾਨੀ ਨੂੰ ਜਵਾਨੀ ਠੱਲਦੀ। ਆਵਾਜ਼ ਕਹਿੰਦੇ ਲੁਧਿਆਣੇ 'ਚ ਠਾੜ ਠਾੜ ਵੱਜਦੀ। ਮੰਗਲੀ ਚੱਜ ਪਿਆਰਾ ਮਨ ਵੀ ਚੱਲਦੀ, ਉਹ ਮੰਗਲੀ ਚੱਜ ਪਿਆਰਾ ਮਨ ਵੀ ਚੱਲਦੀ। ਆਹ ਕਹਿੰਦੇ ਪਾਲਾ ਇੱਕ ਤਕੜਾ ਨੰਬਰ ਜੋੜ ਗਿਆ। ਅਗਲੀ ਰੇਡ ਕੜਿਆਣੇ ਵਾਲਿਆ।
ਗੁਰਬਾਜ, ਗੁਰਬਾਜ, ਗੁਰਾਂ ਦਾ ਬਾਜ। ਦਸ਼ਮ ਪਿਤਾ ਨੇ ਸਾਨੂੰ ਸਿਰਾਂ ਵੱਟੇ ਸਿੱਖੀ ਬਖਸ਼ੀ ਆ, ਜਿਸ ਤੇ ਚੱਲਣਾ ਔਖਾ ਉਹ ਖੰਡਿਓਂ ਤਿੱਖੀ ਬਖਸ਼ੀ ਆ। ਸਤਲੁਜ, ਰਾਵੀ, ਬਿਆਸ, ਚਨਾਬ, ਦਸਾਂ ਗੁਰੂਆਂ ਨੂੰ ਤਾਰਤਾ ਪੰਜਾਬ ਨੇ। ਮਨ ਨੀਵਾਂ ਮੱਤ ਉੱਚੀ, ਇਹੋ ਖਾਲਸੇ ਦੇ ਖਾਬ ਨੇ। ਸੁੱਖੀ ਕਕੜਾਲੇ ਗਿੱਦੜੋਂ ਸ਼ੇਰ ਬਣਾਤਾ ਸਾਨੂੰ ਉਹ ਅਨੰਦਪੁਰ ਸਾਹਿਬ ਨੇ, ਕਿ ਸੁੱਖੀ ਕਕਰਾਲੇ ਗਿੱਦੜੋਂ ਸ਼ੇਰ ਬਣਾਤਾ ਸਾਨੂੰ ਸ੍ਰੀ ਅਨੰਦਪੁਰ ਸਾਹਿਬ ਨੇ। ਉਹ ਕਹਿੰਦੇ ਪਾਲਾ, ਪਾਲਾ ਘਲੋਟੀ ਵਾਲਾ ਫਿਰ ਕਬੱਡੀ ਪਾਉਣ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਚਾਰ ਨੇ, ਚਾਰਾਂ ਵਿੱਚੋਂ ਹੁਣ ਕੌਣ ਵੱਧ ਕੇ ਜੱਫਾ ਲਾਵੇਗਾ, ਗੱਲ ਵੱਖਰੀ ਬਣਾਵੇਗਾ। ਕਹਿੰਦਾ ਹੱਟ ਪਿੱਛੇ, ਫੇਰ ਮਿਲਾਂਗੇ। ਇਹ ਕਿਹੜਾ ਕੁੰਭ ਦਾ ਮੇਲਾ ਹੈ? ਇਹ ਕਿਹੜਾ ਕੁੰਭ ਦਾ ਮੇਲਾ ਹੈ? ਕਹਿੰਦਾ ਫੇਰ ਮਿਲਾਂਗੇ। ਉਹ ਵੱਡੇ ਬਾਈ, ਗੁਰਬਾਜ ਆ ਗਿਆ।
ਸਾਹਮਣੇ ਕਹਿੰਦੇ ਗੁਰਬਾਜ ਆ ਗਿਆ ਹੈ। ਮੈਂ ਬੇਨਤੀ ਕਰਦਾ ਵੀ ਸਮਾਈਲ ਹੋਣੀਂ ਮੁੰਡੇ, ਉਹ ਕਿਰਪਾ ਕਰਕੇ ਨਾਲੇ ਰਾਜਪੂਤ ਹੋਣੀਂ, ਉਹ ਪਾਲੇ ਦੇ ਪੈਸੇ ਪੁੱਜਦੇ ਕਰ ਦੇਣ। ਇਹ ਸਾਡੀ ਬੇਨਤੀ ਆ। ਜਿਹੜਾ ਅਨਾਊਂਸ ਹੋਇਆ ਸੀਗਾ ਪਾਲੇ ਦੇ ਲਈ 2100, 2100 ਮੁੰਡਿਆਂ ਨੇ ਪੁੱਜਦਾ ਕਰਤਾ ਹੈ। ਵੀਰੇ ਲੈ ਜੀਂ ਭਰਾ ਬਣਿਆ। ਇਹ ਪਾਲੇ ਦੇ ਆ ਤੇ ਉਹੀ ਮੁੰਡੇ ਕਹਿੰਦੇ ਜਿਹੜਾ ਜਿੱਤ ਗਿਆ ਉਹ 3000 ਦਿੱਤਾ ਜਾਵੇਗਾ। ਜਿਹੜਾ ਜਿੱਤ ਗਿਆ 3000। ਸਮਾਈਲ ਕੈਨੇਡਾ ਨਾਲ ਸਾਡੇ ਬਿੱਲੂ ਜੀ ਨੇ, ਸਾਰੇ ਵੀਰ ਨੇ, ਧੰਨਵਾਦ ਆ ਭਰਾਵਾਂ ਦਾ। ਸਾਹਿਲ ਹੋਣੀਂ, ਮਿਹਰ ਕਰੇ ਪਰਮਾਤਮਾ, ਓਮਾ ਨੌਜਵਾਨੋ।
ਏ ਉਹ ਬੱਲੇ ਬੱਲੇ, ਇੱਕ ਨੇ ਝਕਾਨੀ ਦਿੱਤੀ, ਦੂਜੇ ਨੇ ਸ਼ੈਤਾਨੀ ਕੀਤੀ, ਥੋੜ੍ਹੀ ਦੇ ਕੇ ਝਕਾਨੀ, ਉਹ ਥੋੜ੍ਹੀ ਕਰਕੇ ਸ਼ੈਤਾਨੀ। ਪਰ ਪਾਲਾ ਕਹਿੰਦਾ ਏਦਾਂ ਸ਼ੈਤਾਨੀਆਂ ਕਿੱਦਾਂ? ਉਹ ਮੈਂ ਕਿਹੜਾ ਮਿੱਟੀ ਕੱਢਣ ਆਇਆ ਓਏ, ਮੈਂ ਕਿਹੜਾ ਮਿੱਟੀ ਕੱਢਣ ਆਇਆ। ਉਹ ਪਾਲਾ ਘਲੋਟੀ ਵਾਲਾ।
ਉਧਰ ਵਿੱਕੀ ਲੁਧਿਆਣਾ, ਲਾਡੀ ਮੰਗਲੀ ਤੇ ਗੋਮਾ ਮੰਗਲੀ। ਨਾਲ ਕਹਿੰਦੇ ਹੈਪੀ ਹੋਣੀਂ ਵੀਰ, ਕੁਲਜੀਤ ਦੀ ਹਰ ਰੇਡ 500 ਦੀ ਹੋਵੇਗੀ।
ਮਨੀ USA ਤੇ ਸ਼ਨੀ ਕੈਨੇਡਾ ਵੱਲੋਂ ਆਹ ਰੇਡ ਗੁਰਬਾਜ ਦੀ 500 ਦੀ ਪਵੇਗੀ। ਗੋਨੇ ਹੋਣੀਂ ਭਰਾ ਸਾਡੇ, ਹੈਪੀ ਹੋਣੀਂ ਭਰਾ ਸਾਡੇ, ਲਾਡੀ ਹੋਣੀਂ ਭਰਾ ਸਾਡੇ, ਧੰਨਵਾਦ। ਆਹ ਗੋਮੇ ਦੀ ਤੇ ਸਾਹਮਣੇ ਗੁਰਬਾਜ ਦੀ ਕਬੱਡੀ ਉੱਤੇ ਵਾਹ ਮੁੰਡਿਆ, ਪੱਟੂ ਨੇ ਕਹਿੰਦੇ ਜੱਫਾ ਲਾ ਦਿੱਤਾ ਹੈ। ਲੈ ਵੀ ਲਵਲੀ, ਦੇ 500, ਦੇ 500। ਇਹ ਆ ਪੱਟੂ ਰਸ਼ੀਨ ਦੀ ਧਰਤੀ ਦਾ, ਲਾ ਤਕੜਾ ਜੱਫਾ, ਅੰਕ ਦਾ ਵਾਧਾ ਕਰ ਗਿਆ ਹੈ। ਲਓ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਫੌਜੀ, ਫੌਜੀ ਕਹਿੰਦੇ ਹਲਕੇ ਹਲਕੇ ਕਦਮ ਵਿਰੋਧੀਆਂ ਦੇ ਪਾੜੇ ਵੱਲ ਨੂੰ ਵਧਾ ਰਿਹਾ ਹੈ। ਚਾਰ ਨੇ ਸਾਹਮਣੇ, ਚਾਰਾਂ ਵਿੱਚੋਂ ਹੁਣ ਦੇਖਾਂਗੇ ਵੀ ਸਲਾਣੇ ਦੀ ਟੀਮ ਨੇ ਅੱਜ ਕਹਿੰਦੇ ਸਿਰੇ ਦਾ, ਸਿਰੇ ਦਾ, ਸਿਰੇ ਦਾ ਪ੍ਰਦਰਸ਼ਨ ਕੀਤਾ ਹੈ, ਸਿਰੇ ਦਾ ਪ੍ਰਦਰਸ਼ਨ ਕੀਤਾ ਹੈ। ਉਹ ਕਬੱਡੀ, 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 ਕਬੱਡੀ। ਤਾੜੀ ਮਾਰ ਦਿਓ, ਤਾੜੀ ਮਾਰ ਦਿਓ, ਫਾਈਨਲ ਚੱਲਦਾ ਹੈ ਮੰਗਲੀ ਦੇ
ਆਓ ਸਾਹਮਣੇ ਕਹਿੰਦੇ ਰੇਡਾਂ ਪੈਂਦੀਆਂ। ਉਧਰ ਕਹਿੰਦੇ ਸੰਦੀਪ ਆਸਟ੍ਰੇਲੀਆ, ਅਮਨ ਆਸਟ੍ਰੇਲੀਆ, ਰਿੰਕੂ ਪੁਰਤਗਾਲ ਤੇ ਦੀਪਾ ਯੂਕੇ। ਉਹ ਬੈਸਟ ਰੇਡਰ ਨੂੰ ਕਹਿੰਦੇ 5000 ਵੱਖਰਾ ਦਿੱਤਾ ਜਾਵੇਗਾ, ਬੈਸਟ ਰੇਡਰ ਨੂੰ 5000 ਦਿੱਤਾ ਜਾਵੇਗਾ। ਪ੍ਰਬੰਧਕਾਂ ਨੂੰ ਮੁਬਾਰਕਬਾਦ ਹੈ। 2100-2100 ਲਾਇਆ, ਕਹਿੰਦੇ ਸੋਮਵਾਰ ਤੇ ਕੰਮ ਹੀ ਹੈ ਨਹੀਂ, ਕਹਿੰਦੇ ਸੋਮਵਾਰ ਤੇ ਕੰਮ ਹੀ ਹੈ ਨਹੀਂ, 2100-2100 ਲੱਗਾ ਹੋਇਆ। ਗੱਲਾਂ ਟਿਕਾਣੇ ਲੱਗਣਗੀਆਂ ਜ਼ਰੂਰ। ਪ੍ਰਬੰਧਕਾਂ ਨੂੰ ਵਧਾਈਆਂ ਨੇ, ਉਹ ਪਿੰਡ ਨੂੰ ਮੁਬਾਰਕਾਂ ਨੇ, 21-2100 ਆ ਮੁੰਡੇ ਕਹਿੰਦੇ, 21-2100 ਦਿੱਤਾ ਜਾਣਾ। 100 ਵਾਲਾ ਭਾਈ ਕੰਮ ਹੀ ਨਿਬੇੜਤਾ। ਓਏ ਰੇਡ ਪੈ ਗਈ ਓਏ।
ਰੇਡ ਪੈ ਗਈ। ਆਹ ਵੇਖੋ ਮੁੜਕਾ ਕਿਵੇਂ ਚੋਂਦਾ ਐਨ। ਕਹਿੰਦੇ ਮੇਰੇ ਵੀਰੋ ਰੌਸ਼ਨੀ ਚ ਕਹਿੰਦੇ ਪਿੰਡਾ ਮੁੰਡੇ ਦਾ ਲਿਸ਼ਕ ਰਿਹਾ ਕਿ ਪਿੰਡੇ ਲਿਸ਼ਕਣ ਮੁੰਡਿਆਂ ਦੇ, ਜਵਾਨੀ ਉੜ ਜੁ ਉੜ ਜੂ ਕਰਦੀ। ਆਹ ਕੌਣ ਹੈ? ਇਹ ਯਾਰਾਂ ਦਾ ਯਾਰ ਹੈ, ਇਹ ਅਮਨ ਹੈ ਸਲਾਣੇ ਵਾਲਾ, ਇਹ ਸਨੇਹ ਭੰਗੂ ਆਸਟ੍ਰੇਲੀਆ ਦਾ ਚਹੇਤਾ, ਇਹ ਕਹਿੰਦੇ ਕੁਲਦੀਪ ਪੁਲਸੀਏ ਅਜਲਾਦ ਵਾਲੇ ਦਾ ਚਹੇਤਾ ਇਸ ਵੇਲੇ ਯਾਰ ਕੁਲਦੀਪ ਪੁਲਸੀਏ ਦਾ। ਜੱਫਾ ਲਾ ਪਾਊ ਜਾਂ ਨਹੀਂ ਖੰਨੇ ਵਾਲਿਆ?
ਆਓ ਖੰਨੇ ਵਾਲਿਆ, ਇਹਨੂੰ ਕਹਿੰਦੇ ਘਰ ਆਇਆ ਨਾ ਐ ਨਹੀਂ ਕਰੀਦੀ। ਉਹ ਘਰ ਆਇਆ ਨਾਲ।
1000 ਵੱਡੇ ਬਾਈ ਆਹ ਦਾ ਜੱਫੇ ਤੋਂ ਖੁਸ਼ ਹੋ ਕੇ ਹੈਪੀ ਸਰਪੰਚ, ਨਾਲ ਲਾਡੀ ਬਾਈ ਸਾਡਾ ਤੇ ਨਾਲ ਗੋਮਾ ਬਾਈ ਤੇ ਵਿੱਕੀ ਲੁਧਿਆਣਾ ਉਹਨਾਂ ਵੱਲੋਂ 1000 ਰੁਪਿਆ ਆਹ ਜੱਫੇ ਤੋਂ ਖੁਸ਼ ਹੋ ਕੇ। ਵੱਡੇ ਬਾਈ ਆ ਜਾ ਫਿਰ ਉੱਥੇ ਹੀ।
ਉਧਰ ਸਲਾਣੇ ਵਾਲੇ ਅਮਨ ਦੇ ਦੋ ਜੱਫੇ ਮਨੀ USA ਵੱਲੋਂ 11,000 ਦੇ, 11-11 ਹਜ਼ਾਰ ਇਹ ਮੰਗਲੀ ਦੇ ਵਿੱਚ ਹੈ। ਮੈਂ ਪਹਿਲਾਂ ਆਖਿਆ ਵੀ 100 ਵਾਲਾ ਕੰਮ ਨਿਬੇੜਤਾ ਮੁੰਡਿਆਂ ਨੇ, 100 ਵਾਲਾ ਕੰਮ ਨਿਬੇੜਤਾ ਮੁੰਡਿਆਂ ਨੇ ਵੀ ਪੈਸੇ ਵੀ ਲੱਗਣਗੇ, ਬੋਲਣ ਦਾ ਵੀ ਸਵਾਦ ਆਊ ਤੇ ਪੈਸੇ ਫੜਨ ਦਾ ਵੀ ਸਵਾਦ ਆਊ। ਵੱਖਰੀਆਂ ਗੱਲਾਂ, ਮਿਹਰ ਕਰੇ ਪ੍ਰਮਾਤਮਾ। ਇਹ ਨਹੀਂ ਵੀ ਰੁਪਈਆ 500-600 ਤੇ 6-7 ਮਾਂ, ਫਿਰ ਤੇ 82-82 ਰੁਪਈਏ ਹੀ ਆਉਂਦੇ ਆ। ਸਾਰੀ ਰਾਤ ਕੈਲਕੂਲੇਟਰ ਕਰਦੇ ਦੀ ਲੰਘ ਜਾਣੀ ਆ। ਇੱਕ ਮਾਂ ਤੇ 11,000।
ਵਾਹ, ਮਨੀ USA ਵੱਲੋਂ 11,000 ਮੇਰੇ ਸਲਾਣੇ ਵਾਲੇ ਅਮਨੇ ਦੇ ਦੋ ਜੱਫੇ ਕਹਿੰਦੇ ਅੱਗੇ ਅਗਲੇ ਦੋ ਜੱਫੇ 11,000 ਦੇ ਹੋਣਗੇ ਮਨੀ USA ਵੱਲੋਂ। ਧੰਨਵਾਦ। ਉਧਰ ਸਿੰਘ ਭਿੜ ਪਏ, ਹੋ ਸਿੰਘ ਭਿੜ ਪਏ, ਹੋ ਗੁਰੂ ਦੀਆਂ ਲਾਡਲੀਆਂ ਫੌਜਾਂ ਭਿੜ ਪਈਆਂ। ਹੋ ਕਹਿੰਦੇ ਇਧਰਲੇ ਪਾਸੇ ਸੱਜੇ ਖੱਬੇ ਮੁੰਡਾ ਗੁਰਬਾਜ।
ਉਹ ਗੁਰਬਾਜ ਸਲਾਣੇ ਵਾਲਾ, ਰਾਜਦੀਪ ਦੁਬਈ ਤੋਂ ਵੀਰ ਨੇ, ਵੱਡੇ ਪਿਆਰ ਤੇ ਸਤਿਕਾਰ ਰਾਜਦੀਪ ਦੁਬਈ, ਉਹਨਾਂ ਭਰਾਵਾਂ ਦਾ ਦਿਲੋਂ ਧੰਨਵਾਦ ਹੈ। ਪ੍ਰਬੰਧਕਾਂ ਨੂੰ ਮੁਬਾਰਕਾਂ ਨੇ। ਓਏ ਲਾ ਲਓ ਫਿਕਰ ਮੰਗਲੀ ਵਾਲਿਓ, ਫਿਕਰ ਤਾਂ ਉਹ ਕਰਨ ਜਿਹੜੇ ਕਹਿੰਦੇ ਸੀ ਐਤਕੀ ਦੇ ਸਾਲ ਗੱਲ ਨਹੀਂ ਬਣਨੀ, ਜਿਹੜੇ ਕਹਿੰਦੇ ਸੀ ਐਤਕੀ ਦੇ ਸਾਲ ਗੱਲ ਨਹੀਂ ਬਣਨੀ, ਉਹ ਗੱਲਾਂ ਬਣ ਗਈਆਂ ਪਾਲਾ ਫੇ।
ਵਾਹ ਅਮਨਿਆ, ਨਾਂ ਦੱਸੀਏ ਦਾ ਕੀ ਹੈ? ਭੂਰਾ, ਭੂਰਾ 500 ਰੁਪਿਆ ਸਾਡਾ ਬਾਈ ਗੁੰਮਾ, ਨਾਲ ਹੈਪੀ ਸਰਪੰਚ ਤੇ ਲਾਡੀ ਸਾਡੇ ਵੀਰ ਤੇ ਨਾਲ ਹੀ ਸਾਡੇ ਵਿੱਕੀ ਲੁਧਿਆਣਾ, ਉਹਨਾਂ ਵੱਲੋਂ 500 ਦੇ ਮਾਣ। ਧੰਨਵਾਦ। ਆਓ ਸਾਹਮਣੇ ਅਗਲੀ ਕਬੱਡੀ ਕੁਲਜੀਤਾ ਪਾਉਣ ਲਈ ਵਾਧਾ ਹੋਇਆ ਹੈ। ਉਧਰ ਬਿੱਲੂ ਰਾੜ, ਨਾਲ ਜੋਤਾ ਮੰਗਲੀ, ਸਾਹਿਲ ਰਾਜਪੂਤ ਤੇ ਸਮਾਈਲ ਕੈਨੇਡਾ, ਉਹਨਾਂ ਵੱਲੋਂ।
ਉਧਰ ਮੁੰਡੇ ਕਹਿੰਦੇ ਓਮ ਸਨੀ ਅਮਰੀਕਾ, ਸਨੀ ਕੈਨੇਡਾ, ਮਨੀ USA।
ਪਰ ਕਹਿੰਦੇ ਕਬੱਡੀ ਵਿੱਚ ਇਧਰ 21-21 ਹਜ਼ਾਰ ਦੇ ਅਜੇ ਮੰਗਲੀ ਦੇ ਵਿੱਚ ਕਹਿੰਦੇ ਜੱਫੇ ਲੱਗਦੇ ਆ। ਬੈਸਟ ਰੇਡਰ ਨੂੰ 3100, ਬਿੱਲੂ ਰੌੜ, ਜੋਤਾ ਮੰਗਲੀ, ਸਾਹਿਲ ਰਾਜਪੂਤ ਤੇ ਨਾਲ ਸਮਾਈਲ ਕੈਨੇਡਾ ਵੱਲੋਂ ਕਹਿੰਦੇ ਮੇਰੇ ਵੀਰੋ 3100 ਦਿੱਤਾ ਜਾਣਾ ਹੈ, 3100 ਦਿੱਤਾ ਜਾਣਾ ਹੈ।
ਇੱਧਰ ਪੜਾਕੇ, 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 ਪੜਾਕੇ ਪੈ ਗਏ ਓਏ। ਆਓ ਸਾਹਮਣੇ ਕਹਿੰਦੇ ਪਾਲਾ ਭੱਜ ਗਿਆ ਮੇਰੇ ਮਿੱਤਰੋ। ਇਹ ਚੋਟੀ ਦਾ ਮੇਲਾ ਚੱਲਦਾ ਹੈ ਕਿ ਦੇ ਦਿਓ ਸੁਨੇਹਾ, ਜਿਹੜੇ ਲੱਤਾਂ ਖਿੱਚਦੇ, ਉਹ ਬਾਂਹ ਸਾਡੀ ਉਤਲੇ ਨੇ ਫੜੀ ਹੋਈ ਆ। ਦੇ ਦਿਓ ਸੁਨੇਹਾ, ਜਿਹੜੇ ਲੱਤਾਂ ਖਿੱਚਦੇ ਕਿ ਬਾਂਹ ਸਾਡੀ ਉਤਲੇ ਨੇ ਫੜੀ ਹੋਈ ਆ। ਇਹ ਮੇਲਾ ਕਹਿੰਦੇ ਮਿੱਤਰਾਂ ਦਾ, ਮੇਲਾ ਕਹਿੰਦੇ ਭਰਾਵਾਂ ਦਾ, ਪਰ ਕਈ ਕਹਿੰਦੇ ਸੀ ਗੱਲ ਨਹੀਂ ਬਣਨੀ ਕਿ ਪੂਰੀ ਤਰ੍ਹਾਂ ਹੀ ਨਿਕਲ ਗਿਆ ਏ ਉਹ ਸ਼ੱਕ ਵਿਰੋਧੀਆਂ ਦਾ। ਸਾਡੀ ਸਾਰੀ ਕਾਮਯਾਬੀ ਵਿੱਚ ਹੱਥ ਵਿਰੋਧੀਆਂ ਦਾ, ਉਹ ਸਾਡੀ ਸਾਰੀ ਕਾਮਯਾਬੀ ਵਿੱਚ ਹੱਥ ਵਿਰੋਧੀਆਂ ਦਾ, ਉਹ ਸਾਡੀ ਸਾਰੀ ਕਾਮਯਾਬੀ ਵਿੱਚ ਹੱਥ ਵਿਰੋਧੀਆਂ ਦਾ। ਇਹ ਉਹਨਾਂ ਦਾ ਹੱਥ ਹੈ ਜਿਹੜੇ ਕਹਿੰਦੇ ਸੀ ਗੱਲ ਨਹੀਂ ਬਣਨੀ, ਦੁੱਖ ਟੁੱਟ ਗਏ, ਗੱਲਾਂ ਟਿਕਾਣੇ ਲੱਗਣਗੀਆਂ। ਉਹ ਮਾ ਨੌਜਵਾਨਾਂ।
ਧੰਨਵਾਦ। ਮੇਰੇ ਤੋਂ ਬੋਲਿਆ ਗਿਆ ਜੀ ਬੈਸਟ ਰੇਡਰ ਲਈ, ਪਰ ਆਹ 3100 ਫਸਟ ਟੀਮ ਲਈ ਹੈ। ਬਿੱਲੂ ਰੌੜ, ਜੋਤਾ ਮੰਗਲੀ, ਸਾਹਿਲ ਰਾਜਪੂਤ ਤੇ ਸਮਾਈਲ ਕੈਨੇਡਾ।